ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ। ਮਹਿਮਾ ਸਾਧ ਸੰਗ ਕੀ ਸੁਣੋ ਮੇਰੇ ਮੀਤਾ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਸਾਰਿਆਂ ਨੂੰ ਸਮਰੱਥ ਬਖਸ਼ੋ ਤੇ ਚੜ੍ਹਦੀ ਕਲਾ ਬਖਸ਼ੋ। ਸਾਰੇ ਜਗਤ ਨੂੰ ਤੰਦਰੁਸਤੀਆਂ ਬਖਸ਼ੋ ਮਹਾਰਾਜ ਜੀ। ਜਿਹੜੀ ਵੀ ਸੰਗਤ ਵਾਹਿਗੁਰੂ ਜੀ ਦਾ ਜਾਪ ਕਰਦੀ ਆ, ਬਾਬਾ ਜੀ ਉਹਦੀਆਂ ਸਾਰੀਆਂ ਹੀ ਦੁੱਖ ਤਕਲੀਫਾਂ ਸਭ ਖਤਮ ਕਰ ਦਿੰਦੇ ਆ, ਆਪਣੇ ਚਰਨਾਂ ਨਾਲ ਜੋੜ ਲੈਂਦੇ ਉਹਨੂੰ। ਵਾਹਿਗੁਰੂ ਦੇ ਨਾਮ ਵਿੱਚ ਬਹੁਤ ਹੀ ਸ਼ਕਤੀ ਹੈਗੀ ਆ। ਇਸ ਤਰ੍ਹਾਂ ਹੀ ਇੱਕ ਸੂਫੀ ਸੰਤ ਜਿਹੜਾ ਸੀਗਾ, ਉਹ ਬੋਲ ਰਿਹਾ ਸੀਗਾ ਕਿ ਸਾਰੇ ਹੀ ਅੱਲਾ ਅੱਲਾ ਬੋਲਿਆ ਕਰੋ, ਅੱਲਾ ਸਭ ਤੇ ਬਹੁਤ ਮਿਹਰਬਾਨ ਹੈ, ਬਹੁਤ ਕਿਰਪਾ ਕਰਦਾ ਹੈ ਅੱਲਾ। ਉੱਥੇ ਕੁਛ ਸਿੱਖ ਵੀ ਬੈਠੇ ਹੋਏ ਸੀਗੇ ਤੇ ਸਿੱਖਾਂ ਨੂੰ ਬੜਾ ਗੁੱਸਾ ਚੜ੍ਹਿਆ। ਕਹਿਣ ਲੱਗੇ, ਇਹ ਅੱਲਾ ਅੱਲਾ ਕਿਉਂ ਬੋਲ ਰਿਹਾ, ਵਾਹਿਗੁਰੂ ਵਾਹਿਗੁਰੂ ਕਿਉਂ ਨਹੀਂ ਬੋਲ ਰਿਹਾ? ਇਹ ਆ ਸਾਡਾ ਵਾਹਿਗੁਰੂ ਜੀ ਨਾਲ ਪਿਆਰ ਕਿ ਸਾਡੇ ਵਾਹਿਗੁਰੂ ਜੀ ਨੂੰ ਅਸੀਂ ਹੋਰ ਕੋਈ ਨਾਮ ਨਹੀਂ ਦੇ ਸਕਦੇ, ਸਿਰਫ ਸਾਨੂੰ ਇੱਕ ਵਾਹਿਗੁਰੂ ਜੀ ਦਾ ਹੀ ਨਾਮ ਪਿਆਰਾ ਲੱਗਦਾ ਆ। ਚਾਹੇ ਅੱਲਾ ਅੱਲਾ ਕਹੋ, ਚਾਹੇ ਵਾਹਿਗੁਰੂ ਕਹੋ, ਚਾਹੇ ਰਾਮ ਰਾਮ ਕਰੋ, ਸਭ ਦਾ ਭਾਵ ਇੱਕੋ ਹੀ ਹੈਗਾ ਆ। ਪਰ ਜਿਹੜੇ ਕੁਛ ਗੁਰਸਿੱਖ ਹੈਗੇ ਆ, ਸਿੱਖ ਹੈਗੇ ਆ, ਉਹ ਕਹਿੰਦੇ ਨਹੀਂ, ਵਾਹਿਗੁਰੂ ਦੇ ਅੱਗੇ ਹੋਰ ਕੋਈ ਨਾਮ ਨਹੀਂ ਹੋਣਾ ਚਾਹੀਦਾ ਹੈ। ਇਹ ਵਾਹਿਗੁਰੂ ਜੀ ਦੇ ਨਾਮ ਨਾਲ ਪਿਆਰ ਹੈਗਾ ਹੈ ਉਹਨਾਂ ਦਾ। ਨਾਮ ਜਪਣ ਵਾਲੇ, ਸਿਮਰਨ ਕਰਨ ਵਾਲੇ, ਗੁਰੂ ਨਾਲ ਜੁੜੇ ਹੋਏ ਜਿਹੜੇ ਹੈਗੇ ਆ, ਉਹਨਾਂ ਨੂੰ ਵਾਹਿਗੁਰੂ ਜੀ ਨਾਲ ਬਹੁਤ ਪਿਆਰ ਹੈਗਾ ਆ। ਜਦ ਵੀ ਕਦੇ ਆਪ ਜੀ ਗੁਰਦੁਆਰੇ ਜਾਂਦੇ ਹੋ, ਕਥਾ ਕੀਰਤਨ ਹੋ ਰਿਹਾ ਹੁੰਦਾ ਆ, ਤਾਂ ਬਿਲਕੁਲ ਸਾਹਮਣੇ ਬੈਠ ਕੇ ਕਥਾ ਕੀਰਤਨ ਸੁਣਿਆ ਕਰੋ, ਉਹਦਾ ਆਨੰਦ ਇੱਕ ਅਲੱਗ ਆਉਂਦਾ ਆ। ਸਾਡਾ ਜਿਹੜਾ ਸਾਰਾ ਹੀ ਧਿਆਨ ਹੈਗਾ ਆ, ਉਹ ਕਥਾ ਕੀਰਤਨ 'ਚ ਲੱਗ ਜਾਂਦਾ ਹੈਗਾ ਆ। ਜੇ ਅਸੀਂ ਇੱਧਰ ਉੱਧਰ ਬੈਠ ਜਾਈਏ, ਗੱਲਾਂ ਸੁਣਦੇ ਰਹੀਏ, ਤਾਂ ਸਾਡਾ ਧਿਆਨ ਕਥਾ ਕੀਰਤਨ 'ਚ ਨਹੀਂ ਲੱਗਦਾ ਹੈਗਾ। ਇਸ ਵਾਸਤੇ ਜਦੋਂ ਵੀ ਆਪ ਜੀ ਗੁਰਦੁਆਰੇ ਜਾਓ, ਕਥਾ ਕੀਰਤਨ ਹੋ ਰਿਹਾ ਆ, ਬਿਲਕੁਲ ਅੱਗੇ ਹੋ ਕੇ ਬੈਠੋ ਤੇ ਉਹਨਾਂ ਦੇ ਵਚਨਾਂ ਨੂੰ ਬਿਲਕੁਲ ਧਿਆਨ ਨਾਲ ਸੁਣੋ। ਜਿਸ ਤਰ੍ਹਾਂ ਸਕੂਲ 'ਚ ਵੀ ਟੀਚਰ ਜਦੋਂ ਪੜ੍ਹਾਉਂਦੇ ਹੈਗੇ ਆ, ਤਾਂ ਸਾਰੇ ਬੱਚਿਆਂ ਵੱਲ ਧਿਆਨ ਰੱਖਦੇ ਆ ਕਿ ਕਿਹੜਾ ਬੱਚੇ ਦਾ ਧਿਆਨ ਪੜ੍ਹਾਈ 'ਚ ਹੈਗਾ ਆ, ਕਿਹਦੇ ਦਾ ਨਹੀਂ ਹੈਗਾ। ਔਰ ਜਿਹੜੇ ਸਾਰਿਆਂ ਤੋਂ ਪਿੱਛੇ ਬੱਚੇ ਬੈਠੇ ਹੁੰਦੇ, ਉਹਨਾਂ ਦਾ ਧਿਆਨ ਉਹਨਾਂ 'ਤੇ ਜ਼ਿਆਦਾ ਜਾਂਦਾ ਹੈਗਾ ਆ ਕਿ ਉਹ ਜੋ ਮੈਂ ਪੜ੍ਹਾ ਰਿਹਾ, ਉਹ ਸੁਣ ਰਹੇ ਆ ਕਿ ਨਹੀਂ ਸੁਣ ਰਹੇ ਹੈਗੇ। ਇਸ ਤਰ੍ਹਾਂ ਕੀਰਤਨ ਵਿੱਚ ਵੀ ਹੈਗਾ ਕਿ ਭਾਈਆਂ ਦਾ ਵੀ ਸਾਰਾ ਧਿਆਨ ਹੁੰਦਾ ਸੰਗਤ ਉੱਤੇ ਕਿ ਸੰਗਤ ਕੀਰਤਨ ਸੁਣ ਰਹੀ ਆ ਕਿ ਨਹੀਂ ਸੁਣ ਰਹੀ ਹੈਗੀ, ਜਿਹੜੇ ਪਿੱਛੇ ਬੈਠੇ ਆ ਉਹ ਸੁਣ ਰਹੇ ਆ ਜਾਂ ਗੱਲਾਂ ਕਰਦੇ ਹੈਗੇ ਆ। ਇਸ ਵਾਸਤੇ ਜਦੋਂ ਵੀ ਕੀਰਤਨ ਸੁਣਨ ਜਾਓ, ਗੁਰਦੁਆਰੇ ਜਾਓ, ਕਥਾ ਕੀਰਤਨ ਹੋ ਰਿਹਾ ਹੋਵੇ ਤੇ ਬਹੁਤ ਹੀ ਧਿਆਨ ਨਾਲ, ਪ੍ਰੇਮ ਨਾਲ ਕੀਰਤਨ ਨੂੰ ਸੁਣਿਆ ਜਾਵੇ, ਤਾਂ ਕਿ ਜਿਹੜਾ ਕੀਰਤਨ ਕਰ ਰਿਹਾ ਉਹਨੂੰ ਵੀ ਰਸ ਆਵੇ, ਕੀਰਤਨ ਕਰਨੇ 'ਚ ਜਿਹੜਾ ਸੁਣਦੇ ਆ ਉਹਨੂੰ ਵੀ ਰਸ ਆਵੇ। ਸਾਧ ਸੰਗਤ ਜੀ, ਵਾਹਿਗੁਰੂ ਵਾਹਿਗੁਰੂ ਕਰਨ ਨਾਲ ਆਪ ਦੀ ਜ਼ਿੰਦਗੀ ਵਿੱਚ ਸਕੂਨ ਆ ਜਾਏਗਾ, ਆਪ ਜੀ ਦੀ ਸਾਰੀਆਂ ਹੀ ਇੱਛਾ ਪੂਰੀਆਂ ਹੋਣਗੀਆਂ। ਸੱਚੇ ਪਾਤਸ਼ਾਹ ਜੀ ਨੇ ਕਿਹਾ ਹੈ, ਸਭੇ ਥੋਕ ਪਰਾਪਤੇ ਜੇ ਆਵੇ ਇੱਕ ਹੱਥ, ਨਾਮ ਵਿੱਚ ਬਹੁਤ ਵਡਿਆਈਆਂ ਹੈਗੀਆਂ ਆ। ਜੋ ਮੰਗੋ ਸਾਈ ਵਸਤ ਸਾਨੂੰ ਮਿਲ ਜਾਂਦੀ ਹੈ, ਜੇ ਅਸੀਂ ਬਾਣੀ ਨੂੰ ਚਿੱਤ ਲਾ ਕੇ ਸੁਣੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਉਸ ਤਰ੍ਹਾਂ ਦੇ ਵੀ ਕੰਮ ਕਰ ਦਿੰਦੇ ਆ ਜਿਹੜੇ ਕਦੀ ਪੂਰੇ ਨਹੀਂ ਹੋਣ ਵਾਲੇ ਹੁੰਦੇ ਹੈਗੇ, ਜਿਹੜੇ ਕਦੀ ਸੋਚਦੇ ਕਿ ਸਾਡੇ ਕੰਮ ਪੂਰੇ ਨਹੀਂ ਹੋਣੇ ਹੈਗੇ। ਮੇਰੇ ਸੱਚੇ ਪਾਤਸ਼ਾਹ ਜੀ ਵਾਹਿਗੁਰੂ ਦਾ ਜਾਪ ਕਰਨ ਨਾਲ ਸਾਰੇ ਹੀ ਕੰਮ ਸੰਪੂਰਨ ਕਰ ਦਿੰਦੇ ਆ, ਜਿਹੜਾ ਸਾਡੀ ਸੋਚ ਤੋਂ ਵੀ ਪਰੇ ਹੁੰਦਾ ਆ। ਜਿਹੜੇ ਮਨਮੁਖ ਹੈਗੇ ਆ, ਉਹ ਸੋਚਦੇ ਆ ਕਿ ਵਾਹਿਗੁਰੂ ਵਾਹਿਗੁਰੂ ਕਰਨਾ ਜਾਂ ਅੱਲਾ ਅੱਲਾ ਜਾਂ ਰਾਮ ਰਾਮ ਕਰਨਾ, ਇੱਦਾਂ ਦੇ ਕੰਮ ਕਿਹੜੇ ਹੋ ਸਕਦੇ ਆ? ਵਾਹਿਗੁਰੂ ਸਾਧ ਸੰਗਤ ਜੀ, ਅੱਜ ਵੀ ਇੱਦਾਂ ਦੀ ਬਹੁਤ ਸੰਗਤ ਹੈਗੀ ਆ ਜਿਹੜੀ ਮੂਲ ਮੰਤਰ ਦੇ ਪਾਠ ਨੂੰ ਜਾਂ ਗੁਰੂ ਮੰਤਰ ਨੂੰ ਜਾਂ ਜਪਜੀ ਸਾਹਿਬ ਜੀ ਦੇ ਪਾਠ ਨੂੰ ਸੋਚਦੀ ਆ ਕਿ ਇਹ ਪਾਠ ਕਰਨ ਨਾਲ ਸਾਡਾ ਕਿੰਨੇ ਕੁ ਕੰਮ ਸਵਰ ਸਕਦੇ ਆ, ਹੋ ਸਕਦੇ ਆ ਜਾਂ ਨਹੀਂ ਹੋਣਗੇ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਨਹੀਂ ਹੈਗਾ। ਵਾਹਿਗੁਰੂ ਸਾਧ ਸੰਗਤ ਜੀ, ਜਦ ਵੀ ਆਪ ਪਾਠ ਕਰਦੇ ਹੋ, ਮਨ 'ਚ ਇਹ ਗੱਲ ਕਦੀ ਨਾ ਲੈ ਕੇ ਆਇਆ ਕਰੋ ਕਿ ਅਸੀਂ ਪਾਠ ਕਰ ਰਹੇ ਹਾਂ, ਸਾਡਾ ਕੰਮ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ ਹੈਗਾ। ਇਹ ਸੋਚਿਆ ਕਰੋ ਕਿ ਵਾਹਿਗੁਰੂ ਜੀ, ਅਸੀਂ ਪਾਠ ਕਰ ਰਹੇ ਹਾਂ, ਸਾਡਾ ਕੰਮ ਨੂੰ ਆਪ ਜੀ ਨੇ ਸਿਰੇ ਚੜ੍ਹਾਉਣਾ ਆ। ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਆ। ਜਦ ਅਸੀਂ ਉਹਨਾਂ 'ਤੇ ਵਿਸ਼ਵਾਸ ਕਰ ਲਿਆ, ਪਾਠ ਰੋਜ਼ ਕਰਦੇ ਪਏ ਹਾਂ, ਤੇ ਉਹਨਾਂ ਨੇ ਫਿਰ ਸਾਡਾ ਕੰਮ ਕਰ ਦੇਣਾ। ਜੇ ਅਸੀਂ ਵਿਸ਼ਵਾਸ ਨਹੀਂ ਕੀਤਾ, ਇਹ ਸੋਚਦੇ ਰਹੇ ਕਿ ਪਤਾ ਨਹੀਂ ਅਸੀਂ ਰੋਜ਼ ਅਸੀਂ ਜਪਜੀ ਸਾਹਿਬ ਜੀ ਦਾ ਪਾਠ ਕਰ ਰਹੇ ਹਾਂ ਜਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਰਹੇ ਹਾਂ, ਸਾਡਾ ਕੋਈ ਕੰਮ ਤਾਂ ਹੋ ਨਹੀਂ ਰਿਹਾ ਹੈਗਾ, ਮਤਲਬ ਅਸੀਂ ਡੋਲ ਜਾਂਦੇ ਹਾਂ। ਸਾਨੂੰ ਡੋਲਣਾ ਨਹੀਂ ਚਾਹੀਦਾ ਹੈਗਾ। ਵਾਹਿਗੁਰੂ ਦੇ ਚਰਨਾਂ 'ਤੇ ਭਰੋਸਾ ਰੱਖਣਾ ਚਾਹੀਦਾ ਆ। ਜਦ ਅਸੀਂ ਵਾਹਿਗੁਰੂ ਦੇ ਚਰਨਾਂ 'ਤੇ ਭਰੋਸਾ ਰੱਖਾਂਗੇ ਤੇ ਸਾਡੇ ਸਾਰੇ ਕੰਮ ਬਾਬਾ ਜੀ ਨੇ ਆਪ ਹੀ ਕਰ ਦੇਣੇ ਆ। ਸਾਧ ਸੰਗਤ ਜੀ, ਕਿੰਨੀ ਵਾਰ ਅਸੀਂ ਇਹ ਵੀ ਸੋਚ ਲੈਂਦੇ ਹਾਂ ਕਿ ਕੰਮ ਬਹੁਤ ਵੱਡਾ ਹੈ, ਬਾਣੀ ਪੜ੍ਹਦੇ ਪਏ ਹਾਂ, ਪਤਾ ਨਹੀਂ ਹੋਏਗਾ ਕਿ ਨਹੀਂ ਹੋਈ। ਇੱਦਾਂ ਕਦੀ ਨਾ ਸੋਚਿਆ ਕਰੋ। ਇਹ ਕਿਹਾ ਕਰੋ ਕਿ ਸਾਡਾ ਕੰਮ ਹੋਏਗਾ। ਜਦ ਅਸੀਂ ਉਹ 'ਤੇ ਵਿਸ਼ਵਾਸ ਰੱਖ ਕੇ ਕਹਿ ਤਾ ਹੋਏਗਾ, ਤੇ ਫਿਰ ਸਾਡਾ ਕੰਮ ਜ਼ਰੂਰ ਹੋ ਜਾਣਾ ਆ। ਕਈ ਸੰਗਤਾਂ ਕਹਿ ਦਿੰਦੀਆਂ ਆ, ਸਾਡੇ ਘਰ 'ਚ ਸ਼ਾਂਤੀ ਨਹੀਂ ਹੈਗੀ, ਗੁਰਦੁਆਰੇ ਜਾਂਦੇ ਹਾਂ, ਭਾਈ ਜੀ ਨੂੰ ਕਹਾਂਗੇ ਅਰਦਾਸ ਕਰ ਦਿਓ। ਭਾਈ ਜੀ ਨੂੰ ਕਹਿਣਾ ਇੱਕ ਅਲੱਗ ਗੱਲ ਹੈਗੀ ਆ। ਜੇ ਆਪ ਜੀ ਪਾਠ ਕਰੋ, ਪਾਠ ਕਰਕੇ ਅਰਦਾਸ ਕਰੋ, ਘਰ 'ਚ ਸੁੱਖ ਸ਼ਾਂਤੀ ਮੰਗੋ, ਤੇ ਜ਼ਰੂਰ ਬਾਬਾ ਜੀ ਕਿਰਪਾ ਕਰਨਗੇ। ਜੇ ਆਪ ਜੀ ਨੂੰ ਅਮਰੀਕਾ ਕੈਨੇਡਾ ਦਾ ਵੀਜ਼ਾ ਚਾਹੀਦਾ ਆ, ਤੇ ਆਪ ਜੀ ਮੂਲ ਮੰਤਰ ਦਾ ਪਾਠ ਕਰਿਆ ਕਰੋ। ਬਾਬਾ ਜੀ ਆਪ ਜੀ ਬਹੁਤ ਜਲਦੀ ਸੁਣਨਗੇ। ਆਪ ਜੀ ਦੇ ਕੈਨੇਡਾ ਦੇ, ਅਮਰੀਕਾ ਦੇ ਵੀਜ਼ੇ ਜ਼ਰੂਰ ਲੱਗ ਜਾਣਗੇ। ਆਪ ਜੀ 'ਤੇ ਬਹੁਤ ਕਿਰਪਾ ਹੋਏਗੀ। ਮੂਲ ਮੰਤਰ ਦੇ ਪਾਠ ਵਿੱਚ ਬਹੁਤ ਹੀ ਸ਼ਕਤੀ ਆ। ਮੇਰੇ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਆਪ ਜੀ 'ਤੇ ਬਹੁਤ ਕਿਰਪਾ ਕਰਨਗੇ। ਡੇਰਿਆਂ ਵਾਲੇ ਬਾਬਿਆਂ ਕੋਲ ਨਾ ਜਾਇਆ ਕਰੋ। ਸੱਚੇ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੋ, ਗੁਰਦੁਆਰੇ ਜਾਇਆ ਕਰੋ, ਨਾਮ ਬਾਣੀ ਨਾਲ ਜੁੜਿਆ ਕਰੋ, ਉਸੇ ਨੇ ਹੀ ਸਾਡੇ ਸਾਰੇ ਕੰਮ ਸਵਾਰ ਦੇਣੇ ਆ। ਆਪ ਜੀ ਅੰਮ੍ਰਿਤਪਾਨ ਜ਼ਰੂਰ ਕਰੋ।
ਆਪਣਾ ਲੋਕ ਤੇ ਪਰਲੋਕ ਦੋਨੋਂ ਹੀ ਸੁਧਾਰੋ, ਨਾਮ ਜਪੋ, ਬਾਣੀ ਨਾਲ ਜੁੜੋ ਤੇ ਨਾਲ ਹੀ ਬਾਣੇ ਨਾਲ ਵੀ ਜੁੜ ਜਾਓ। ਇਹ ਮੇਰੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਆਪ ਜੀ 'ਤੇ ਬਹੁਤ ਕਿਰਪਾ ਹੋਏਗੀ। ਇਸ ਤਰ੍ਹਾਂ ਹੀ ਇੱਕ ਬੀਬੀ ਸੀ ਜੋ ਅੰਮ੍ਰਿਤ ਛਕਣਾ ਚਾਹੁੰਦੀ ਸੀਗੀ, ਪਰ ਉਹਦੇ ਘਰ ਵਾਲੇ ਉਹਨੂੰ ਅੰਮ੍ਰਿਤ ਛਕਣ ਨਹੀਂ ਦਿੰਦੇ ਸੀਗੇ। ਵਾਹਿਗੁਰੂ ਸਾਧ ਸੰਗਤ ਜੀ, ਜੇ ਆਪ ਜੀ ਦੇ ਬੱਚੇ ਅੰਮ੍ਰਿਤ ਛਕਣਾ ਚਾਹੁੰਦੇ ਹੈਗੇ ਆ ਤੇ ਉਹਨਾਂ ਨੂੰ ਜ਼ਰੂਰ ਅੰਮ੍ਰਿਤ ਪਾਨ ਕਰਾਓ। ਅੰਮ੍ਰਿਤ ਛਕਣਾ, ਜੇ ਇੱਕ ਬੰਦਾ ਅੰਮ੍ਰਿਤ ਛਕ ਲੈਂਦਾ ਆ ਤੇ ਸਮਝੋ ਸਾਰੇ ਪਰਿਵਾਰ ਨੂੰ ਫਿਰ ਲਗਨ ਲੱਗ ਜਾਂਦੀ ਆ। ਜਦ ਇੱਕ ਨੇ ਛਕ ਲਿਆ ਤੇ ਸਾਰੇ ਪਰਿਵਾਰ ਨੇ ਆਪਣੇ ਆਪ ਹੀ ਉਹਨਾਂ ਨੂੰ ਬਾਬਾ ਜੀ ਨੇ ਆਪਣੇ ਵੱਲ ਕਰ ਲੈਣਾ ਤੇ ਉਹਨਾਂ ਨੇ ਵੀ ਅੰਮ੍ਰਿਤ ਪਾਨ ਛਕ ਲੈਣਾ ਆ। ਇਸ ਵਾਸਤੇ ਜੇ ਬੱਚੇ ਅੰਮ੍ਰਿਤ ਛਕਣ ਨੂੰ ਕਹਿਣ ਤੇ ਉਹਨਾਂ ਨੂੰ ਮਨ੍ਹਾ ਨਾ ਕਰੋ, ਉਹਨਾਂ ਨੂੰ ਆਪ ਲਿਜਾ ਕੇ ਗੁਰਦੁਆਰੇ ਅੰਮ੍ਰਿਤ ਛਕਾਓ ਤੇ ਆਪ ਵੀ ਛਕੋ। ਕਈ ਘਰਾਂ 'ਚ ਮੈਂ ਇਸ ਤਰ੍ਹਾਂ ਵੀ ਦੇਖਿਆ ਹੈਗਾ ਆ ਕਿ ਜੇ ਔਰਤ ਕਹੇਗੀ ਮੈਂ ਅੰਮ੍ਰਿਤ ਛਕਣਾ ਆ ਤੇ ਬੰਦਾ ਕਹੇਗਾ ਮੈਂ ਨਹੀਂ ਛਕਣਾ ਹੈਗਾ, ਉਹ ਨਾ ਆਪ ਛਕਦਾ ਤੇ ਨਾ ਉਹਨੂੰ ਛਕਣ ਦਿੰਦਾ ਅੰਮ੍ਰਿਤ। ਇਸ ਵਾਸਤੇ ਇਹ ਵੀ ਜੇ ਬੀਬੀ ਨੇ ਛਕਣਾ ਹੋਵੇ, ਬੰਦਾ ਨਾ ਛਕੇ, ਤਾਂ ਉਸ ਬੀਬੀ ਨੂੰ ਚਾਹੀਦਾ ਕਿ ਉਹ ਜ਼ਰੂਰ ਅੰਮ੍ਰਿਤ ਪਾਨ ਕਰ ਲਏ। ਜੇ ਬੀਬੀ ਨਹੀਂ ਛਕਣਾ ਚਾਹੁੰਦੀ, ਬੰਦਾ ਚਾਹੁੰਦਾ ਮੈਂ ਅੰਮ੍ਰਿਤ ਛਕ ਲਵਾਂ, ਤੇ ਉਹਨੂੰ ਜ਼ਰੂਰ ਅੰਮ੍ਰਿਤ ਛਕ ਲੈਣਾ ਚਾਹੀਦਾ। ਜਦੋਂ ਇੱਕ ਜਣਾ ਛਕ ਲਏਗਾ ਤੇ ਦੂਸਰੇ ਬੰਦੇ ਨੂੰ ਆਪਣੇ ਆਪ ਹੀ ਲਗਨ ਲੱਗ ਜਾਣੀ ਆ ਤੇ ਉਹਨੇ ਵੀ ਅੰਮ੍ਰਿਤ ਛਕ ਲੈਣਾ ਹੈਗਾ ਆ। ਆਪ ਸਾਰੇ ਹੀ ਜਾਣਦੇ ਹੋ ਕਿ ਭਗਤ ਕਬੀਰ ਜੀ ਜਦੋਂ ਪਾਠ ਪੂਜਾ ਕਰਦੇ ਸੀਗੇ ਤੇ ਉਹਨਾਂ ਦੀ ਮਾਤਾ ਨੂੰ ਇਹ ਬਿਲਕੁਲ ਪਸੰਦ ਨਹੀਂ ਹੈਗਾ ਸੀਗਾ। ਉਹਨਾਂ ਨੂੰ ਲੱਗਦਾ ਸੀ ਰੋਜ਼ ਹੀ ਇਹ ਆਪਣੇ ਘਰ ਸਾਧੂ ਸੰਤਾਂ ਨੂੰ ਲੈ ਆਉਂਦੇ ਆ, ਉਹਨਾਂ ਨੂੰ ਲੰਗਰ ਪ੍ਰਸ਼ਾਦੇ ਛਕਾਉਂਦੇ ਰਹਿੰਦੇ ਆ। ਉਹ ਉਹਨਾਂ ਨੂੰ ਬਿਲਕੁਲ ਪਸੰਦ ਨਹੀਂ ਸੀਗਾ। ਉਹ ਵੀ ਉਹਨਾਂ ਨੂੰ ਕਹਿੰਦੇ ਸੀਗੇ, ਜਦ ਦੀ ਇਹਨਾਂ ਨੇ ਹੱਥ 'ਚ ਨੇ ਮਾਲਾ ਫੜੀ ਹੈ ਨਪੂਤੇ ਨੇ, ਇਹ ਹੋਰ ਕੋਈ ਕੰਮ ਕਰਕੇ ਹੀ ਰਾਜੀ ਨਹੀਂ ਹੈਗਾ। ਦੇਖੋ, ਜਦ ਭਗਤਾਂ ਨੂੰ ਵੀ ਗਾਲਾਂ ਪੈਂਦੀਆਂ ਆ ਤੇ ਫਿਰ ਅਸੀਂ ਕੌਣ ਹੈਗੇ ਆ? ਜੇ ਅਸੀਂ ਵੀ ਅੰਮ੍ਰਿਤ ਪਾਨ ਕਰੀਏ ਤੇ ਸਾਨੂੰ ਵੀ ਪ੍ਰਮਾਤਮਾ ਜੀ ਆਪਣੇ ਚਰਨਾਂ ਨਾਲ ਜੋੜੇ। ਜੇ ਕੋਈ ਕੁਛ ਕਹਿੰਦਾ ਆ ਤੇ ਕਹਿੰਦਾ ਰਹੇ, ਸਾਨੂੰ ਕੋਈ ਉਹਦੀ ਪਰਵਾਹ ਨਹੀਂ ਕਰਨੀ ਚਾਹੀਦੀ। ਜਿਹੜਾ ਵੀ ਭਗਤੀ ਦੇ ਪਾਸੇ ਲੱਗਦਾ ਆ, ਉਹ 'ਤੇ ਔਕੜਾਂ ਆਉਂਦੀਆਂ ਹੀ ਹੈਗੀਆਂ ਆ। ਪਹਿਲਾਂ ਘਰ ਵਾਲੇ ਕਹਿੰਦੇ ਹੈਗੇ ਆ ਕਿ ਇਹ ਕੀ ਕੰਮ ਫੜ ਲਿਆ ਇਹਨੇ, ਫਿਰ ਬਾਹਰ ਸੰਗਤ ਕਹਿਣ ਲੱਗ ਜਾਂਦੀ ਆ, ਕੋਈ ਕੰਮ ਕਰਿਆ ਕਰ, ਇਹ ਕੀ ਕੰਮ ਫੜ ਲਿਆ। ਇਸ ਵਾਸਤੇ ਬਾਹਰ ਲੋਕ ਜੋ ਮਰਜ਼ੀ ਕਹਿਣ, ਸਾਨੂੰ ਉਹਨਾਂ ਦੀ ਗੱਲਾਂ ਦਾ ਕੋਈ ਪਰਵਾਹ ਨਹੀਂ ਕਰਨੀ ਚਾਹੀਦੀ ਹੈਗੀ। ਹਮੇਸ਼ਾ ਵਾਹਿਗੁਰੂ ਜੀ 'ਤੇ ਭਰੋਸਾ ਰੱਖੋ ਤੇ ਜੋ ਅਸੀਂ ਅੰਮ੍ਰਿਤ ਪਾਨ ਕਰਨਾ ਆ, ਨਾਮ ਜਪਣਾ ਆ, ਉਹ ਅਸੀਂ ਜਪਣਾ ਹੀ ਜਪਣਾ ਹੈ। ਅਸੀਂ ਕਿਸੇ ਦੇ ਮਗਰ ਨਹੀਂ ਲੱਗਣਾ ਜਾਂ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਹੈਗਾ। ਅਸੀਂ ਵਾਹਿਗੁਰੂ ਜੀ ਦਾ ਨਾਮ ਜਪਣਾ, ਵਾਹਿਗੁਰੂ ਜੀ 'ਤੇ ਭਰੋਸਾ ਕਰਨਾ ਆ। ਸਾਧ ਸੰਗਤ ਜੀ, ਨਾਮ ਜਪਦੇ ਹੋਏ ਕਦੇ ਵੀ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਹੈਗਾ। ਜਿਵੇਂ ਇੱਕ ਨਦੀ ਚੱਲਦੀ ਆ, ਉਹਨੇ ਜਾ ਕੇ ਸਮੁੰਦਰ 'ਚ ਮਿਲਣਾ ਹੁੰਦਾ ਆ। ਰਸਤੇ 'ਚ ਉਹਨੂੰ ਪਹਾੜ, ਹੋਰ ਬਹੁਤ ਹੀ ਔਕੜਾਂ ਆਉਂਦੀਆਂ ਹੈਗੀਆਂ ਆ, ਪਰ ਉਹ ਤੁਰੀ ਜਾਂਦੀ ਆ ਹੋਰ ਤੇਜ਼ ਹੋ ਕੇ। ਜੇ ਅੱਗੇ ਪੱਥਰ ਆ ਜਾਂਦੇ ਆ, ਹੋਰ ਤੇਜ਼ ਹੋ ਕੇ ਤੁਰਦੀ ਆ ਉਹ, ਔਰ ਜਾ ਕੇ ਸਮੁੰਦਰ 'ਚ ਮਿਲ ਜਾਂਦੀ ਹੈ। ਐਸੇ ਵਾਸਤੇ ਹੀ ਜੇ ਉਹ ਭਗਤ ਭਗਤੀ ਕਰਦੇ ਆ, ਉਹਨਾਂ ਨੂੰ ਰੱਬ ਨੂੰ ਮਿਲਣਾ ਹੁੰਦਾ ਆ, ਤੇ ਫਿਰ ਉਹ ਔਕੜਾਂ ਨੂੰ ਜਿਹੜੇ ਆ ਨਹੀਂ ਦੇਖਦੇ ਹੈਗੇ, ਉਹ ਆਪਣੀ ਭਗਤੀ 'ਚ ਲੀਨ ਰਹਿੰਦੇ ਆ ਤੇ ਵਾਹਿਗੁਰੂ ਜੀ ਨਾਲ ਮਿਲਾਪ ਕਰ ਲੈਂਦੇ ਆ। ਕਦੇ ਵੀ ਰੁਕਾਵਟ ਆਵੇ, ਸਾਨੂੰ ਆਪਣਾ ਪਾਠ ਨਹੀਂ ਛੱਡਣਾ ਹੈਗਾ, ਵਾਹਿਗੁਰੂ ਦਾ ਨਾਮ ਨਹੀਂ ਛੱਡਣਾ ਹੈਗਾ, ਬੰਦਗੀ ਨਹੀਂ ਛੱਡਣੀ ਹੈਗੀ, ਨਿਮਰਤਾ ਨਾਲ ਕਰਨਾ ਹੈਗਾ ਆ। ਘਰ 'ਚ ਕਲੇਸ਼ਬਾਜ਼ੀ ਨਹੀਂ ਹੋਣੀ ਚਾਹੀਦੀ ਹੈਗੀ। ਜੇ ਕੋਈ ਮਨ੍ਹਾ ਕਰਦਾ ਆ ਤੇ ਉਹਦਾ ਨਮਰਤਾ ਨਾਲ ਹੱਥ ਜੋੜ ਕੇ ਉਹਨਾਂ ਨੂੰ ਤੇ ਆਪਣੀ ਭਗਤੀ ਕਰਦੇ ਰਹਿਣਾ ਚਾਹੀਦਾ ਆ। ਭਗਤ ਪ੍ਰਹਲਾਦ ਤੋਂ ਆਪ ਸਾਰੇ ਜਾਣੂ ਹੋ ਕਿ ਉਹਨਾਂ ਨੇ ਹਮੇਸ਼ਾ ਹੀ ਰੱਬ ਨੂੰ ਮੰਨਿਆ ਹੈ। ਉਹਨਾਂ ਦਾ ਪਿਤਾ ਕਹਿੰਦਾ ਸੀ, "ਮੈਨੂੰ ਮੰਨੋ।" ਉਹਨਾਂ ਨੇ ਕਿਹਾ, "ਨਹੀਂ, ਮੈਂ ਤੇ ਪਰਮਾਤਮਾ ਨੂੰ ਹੀ ਮੰਨਣਾ ਹੈ।" ਜਿਹੜੇ ਵੀ ਮਨਮੁਖ ਹੁੰਦੇ ਆ, ਉਹ ਆਪਣੀ ਮਨਾਉਂਦੇ ਹੈਗੇ ਆ, ਪਰ ਗੁਰਮੁਖ ਜਿਹੜੇ ਹੈਗੇ ਆ, ਉਹਨਾਂ ਨੇ ਵਾਹਿਗੁਰੂ ਜੀ ਦਾ ਪੱਲਾ ਨਹੀਂ ਛੱਡਣਾ। ਉਹਨਾਂ ਨੇ ਵਾਹਿਗੁਰੂ ਜੀ ਦਾ ਨਾਮ ਜਪਦੇ ਰਹਿਣਾ ਆ। ਜਿਹੜੀ ਵੀ ਸੰਗਤ ਪਾਠ ਕਰਦੀ ਆ, ਵਾਹਿਗੁਰੂ ਦਾ ਨਾਮ ਜਪਦੀ ਆ, ਭਜਨ ਕਰਦੀ ਹੈਗੀ ਆ, ਨਿਤਨੇਮ ਕਰਦੀ ਹੈਗੀ ਆ, ਉਹਨਾਂ ਨੂੰ ਵਾਹਿਗੁਰੂ ਜੀ ਤੇ ਭਰੋਸਾ ਵੀ ਹੁੰਦਾ ਆ। ਉਹ ਦੁਨੀਆ ਦੀ ਪਰਵਾਹ ਨਹੀਂ ਕਰਦੇ ਹੈਗੇ। ਜਿਹੜਾ ਵੀ ਸਾਰਾ ਪਰਿਵਾਰ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜਿਆ ਹੋਇਆ ਆ, ਨਿਤਨੇਮ ਕਰਦਾ ਆ, ਅੰਮ੍ਰਿਤ ਪਾਨ ਕੀਤਾ ਹੋਇਆ ਆ, ਸਮਝੋ ਕਿ ਵਾਹਿਗੁਰੂ ਜੀ ਨੇ ਉਹਨਾਂ ਤੇ ਬਹੁਤ ਹੀ ਕਿਰਪਾ ਕੀਤੀ ਹੋਈ ਆ। ਸਾਰਾ ਪਰਿਵਾਰ ਹੀ ਸਵੇਰੇ ਉੱਠਦਾ ਆ, ਨਿਤਨੇਮ ਕਰਦਾ ਆ, ਬਾਣੀ ਪੜ੍ਹਦਾ ਆ, ਸਿਮਰਨ ਕਰਦਾ ਆ, ਵਾਹਿਗੁਰੂ ਦਾ ਜਾਪ ਕਰਦਾ ਆ। ਸੋਚੋ ਉਹਨਾਂ ਦੇ ਘਰ ਦਾ ਮਾਹੌਲ ਕਿਸ ਤਰ੍ਹਾਂ ਦਾ ਹੋਏਗਾ। ਬਾਬਾ ਜੀ ਨੇ ਉਹਨਾਂ ਤੇ ਕਿੰਨੀ ਕਿਰਪਾ ਕੀਤੀ ਹੋਏਗੀ, ਜਿਹੜਾ ਸਾਰਾ ਹੀ ਪਰਿਵਾਰ ਵਾਹਿਗੁਰੂ ਦੇ ਚਰਨਾਂ ਨਾਲ ਜੁੜਿਆ ਹੋਇਆ ਆ। ਉਹ ਬਹੁਤ ਹੀ ਵੱਡੇ ਭਾਗਾਂ ਵਾਲੇ ਹੈਗੇ ਆ, ਜਿਹੜੇ ਵਾਹਿਗੁਰੂ ਦੇ ਚਰਨਾਂ ਨਾਲ ਜੁੜੇ। ਵਾਹਿਗੁਰੂ ਦਾ ਜਾਪ ਕਰਨਾ, ਸਾਰੇ ਹੀ ਕੰਮ ਸੰਵਰ ਜਾਂਦੇ ਆ। ਵਾਹਿਗੁਰੂ ਜੀ, ਹਰ ਵੇਲੇ ਵਾਹਿਗੁਰੂ ਜੀ ਦਾ ਜਾਪ ਕਰਦੇ ਰਿਹਾ ਕਰੋ ਸਾਧ ਸੰਗਤ ਜੀ। ਇਸੇ ਨੇ ਭਵ ਸਾਗਰ ਤੋਂ ਪਾਰ ਲਾਹੁਣਾ ਹੈਗਾ ਆ। ਤੇ ਆਪ ਜੀ ਦੇ ਜਿੰਨੇ ਵੀ ਕੰਮ ਆਪ ਜੀ ਸੋਚਦੇ ਹੋ ਕਿ ਸਾਡਾ ਇਹ ਕੰਮ ਵੀ ਹੋ ਜਾਏ, ਆਪ ਜੀ ਦੇ ਸਾਰੇ ਹੀ ਕੰਮ ਹੋ ਜਾਣੇ ਆ। ਇਸ ਪਾਠ ਵਿੱਚ, ਵਾਹਿਗੁਰੂ ਦੇ ਨਾਮ ਵਿੱਚ ਬਹੁਤ ਸ਼ਕਤੀ ਹੈਗੀ ਆ। ਇਹ ਮੇਰੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਪ ਸਾਰਿਆਂ ਤੇ ਹੀ ਬਹੁਤ ਕਿਰਪਾ ਕਰਨਗੇ। ਵਾਹਿਗੁਰੂ ਦਾ ਸਿਮਰਨ ਨਾ ਛੱਡੋ, ਵਾਹਿਗੁਰੂ ਕਰਦੇ ਰਹੋ। ਉੱਠਦੇ, ਬਹਿੰਦੇ, ਸੌਂਦੇ, ਜਾਗਦੇ, ਜਦ ਵੀ ਆਪ ਜੀ ਨੂੰ ਟਾਈਮ ਮਿਲੇ, ਵਾਹਿਗੁਰੂ ਦੇ ਚਰਨਾਂ ਨਾਲ ਜੁੜੇ ਰਹੋ। ਫਿਰ ਦੇਖਣਾ ਆਪ ਜੀ ਦੇ ਘਰ ਜਿਹੜੇ ਕੰਮ ਨਹੀਂ ਹੋਏ ਹੈਗੇ, ਉਹ ਵੀ ਹੋ ਜਾਣੇ ਹੈਗੇ ਆ। ਵਾਹਿਗੁਰੂ ਵਾਹਿਗੁਰੂ ਕਰਦਿਆਂ ਹੋਇਆਂ ਦੇਖਣਾ ਆਪ ਜੀ ਨੂੰ ਕਿੰਨੀ ਮਨ ਨੂੰ ਸ਼ਾਂਤੀ ਮਿਲੇਗੀ ਤੇ ਘਰ ਦੇ ਜਿਹੜੇ ਦੁੱਖ, ਕਲੇਸ਼, ਕਸ਼ਟ ਹੈਗੇ ਆ, ਸਾਰੇ ਹੀ ਖਤਮ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।